Topic ਤੇ ਆਉਂਦੇ ਹਾਂ ਸਿੱਖ ਅਮਰੀਕਨ ਤੇ। ਉਸ ਦੇ ਬਾਰੇ ਕੁਇਕ ਦੱਸ ਦਿਓ ਕਿ ਉਹ ਆਈਡੀਆ ਕਿੱਦਾਂ ਆਇਆ ਤੇ ਤੁਸੀਂ ਕਾਸਟਿਊਮ ਕਿੱਦਾਂ ਡਿਜ਼ਾਈਨ ਕੀਤਾ। That's a very interesting thing, right?
Yeah, so let me talk about the Captain America first. So ਦੋ ਹਜ਼ਾਰ ਗਿਆਰਾਂ ਦੇ ਵਿੱਚ ਨਿਊਯਾਰਕ ਸਿਟੀ ਦੇ ਵਿੱਚ ਨਾ ਇੱਕ ਕਾਮਿਕ ਫੈਸਟੀਵਲ ਹੁੰਦਾ ਹੈ, New York City comic festival, ਬਹੁਤ ਵੱਡਾ ਫੈਸਟੀਵਲ ਹੁੰਦਾ ਹੈ। ਚਾਰ ਦਿਨ ਹੁੰਦਾ, ਲੱਖਾਂ ਦੀ ਤਾਦਾਦ ਵਿੱਚ ਲੋਕੀ ਆਉਂਦੇ ਨੇ। ਮੈਂ ਪਹਿਲੀ ਵਾਰ ਉੱਥੇ ਗਿਆ ਦੋ ਹਜ਼ਾਰ ਗਿਆਰਾਂ ਦੇ ਵਿੱਚ ਐਜ਼ ਅ ਕਾਰਟੂਨਿਸਟ। ਮੈਂ ਕਾਰਟੂਨ ਬਣਾਉਂਦਾ ਹੁੰਦਾ ਸੀ। ਮੈਂ ਕਿਹਾ ਚਲੋ ਮੈਂ ਆਪਣੇ ਜਾ ਕੇ ਦਿਖਾਉਣਾ ਕਾਰਟੂਨ। ਇੱਕ ਮੈਂ ਟੇਬਲ ਰੈਂਟ ਕੀਤਾ, ਬਹੁਤ ਲੋਕੀ ਆਏ ਸੀ। ਤੇ ਨਾ ਉਸ ਇਹ ਅਕਤੂਬਰ ਦੇ ਵਿੱਚ ਹੁੰਦਾ ਫੈਸਟੀਵਲ, ਜੁਲਾਈ ਦੇ ਵਿੱਚ ਉਸ ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਮਾਰਵਲ ਦੀ Captain America ਮੂਵੀ, ਪਹਿਲੀ ਮੂਵੀ ਆਈ। ਤੇ ਉਹਦਾ ਮੈਂ ਪੋਸਟਰ ਦੇਖਿਆ। ਮੈਂ ਨਾ ਉਹਦਾ ਪੋਸਟਰ ਨੂੰ ਲੈ ਕੇ ਮੈਂ ਇੱਕ ਸਿੱਖ ਪੋਸਟਰ ਬਣਾਤਾ, Sikh Captain America ਬਣਾ ਕੇ ਉਹ ਮੈਂ ਲੈ ਗਿਆ। ਤੇ ਲੋਕਾਂ ਨੇ ਦੇਖਿਆ, ਕੁਝ ਕੁਝ ਲੋਕਾਂ ਨੂੰ ਪਸੰਦ ਆਇਆ, ਕੁਝ ਨੂੰ ਅਜੀਬ ਲੱਗਾ ਵੀ ਇਹ ਕਿਉਂ ਹੈਗਾ, ਵੀ ਦਸਤਾਰ ਦਾੜੀ ਕਿਉਂ ਸਜਾਈ ਹੈ, ਮੁਸਲਮਾਨ ਕਿਉਂ ਹੈਗਾ? ਮੈਂ ਕਿਹਾ ਇਹ ਤਾਂ ਮੈਂ ਸਿੱਖ ਹੈਗਾ, ਵੀ ਮੁਸਲਮਾਨ ਵੀ ਹੋ ਸਕਦਾ ਲੇਕਿਨ ਇਹ ਸਿੱਖ ਹੈਗਾ। ਉੱਥੇ ਨਾ ਫਿਰ ਇੱਕ ਫੋਟੋਗ੍ਰਾਫਰ ਉਹ ਉਹ ਨਾ ਇੱਕ ਫੋਟੋ ਐਸੇ ਕਰ ਰਹੀ ਸਿੱਖਾਂ ਉੱਤੇ, ਉਹਦਾ ਨਾਮ ਫਿਓਨਾ ਬੂਥ ਹੈਗਾ, ਅਮਰੀਕਾ ਰਹਿੰਦੀ ਹੈ, ਨਿਊਯਾਰਕ ਦੇ ਵਿੱਚ ਰਹਿੰਦੀ ਹੈ। ਉਹਨੇ ਮੈਨੂੰ ਕਿਹਾ, ਵਿਸ਼ਵ ਤੂੰ ਨਾ ਅਗਲੇ ਸਾਲ ਆਈ ਤੇ Captain America ਦੀ ਯੂਨੀਫਾਰਮ ਪਾ ਕੇ ਆਈ। ਮੈਂ ਕਿਹਾ ਨਹੀਂ, ਮੈਂ ਨਹੀਂ ਪਾਣੀ। ਮੇਰਾ ਕਾਰਨ ਇਹ ਸੀ ਕਿ ਬਈ ਮੈਂ ਆਲਰੇਡੀ ਨੌ ਗਿਆਰਾਂ ਤੋਂ ਬਾਅਦ ਲੋਕੀ ਇੰਨਾ ਤੰਗ ਕਰਦੇ ਨੇ, ਮੈਂ ਕਿਉਂ ਪਾਵਾਂਗਾ you know ਕੋਈ ਇੱਕ ਹੋਰ ਯੂਨੀਫਾਰਮ, ਹੋਰ ਅੱਖਾਂ ਮੇਰੇ ਉੱਤੇ ਪੈਣਗੀਆਂ, ਆਲਰੇਡੀ ਮੈਨੂੰ ਲੋਕੀ ਤੰਗ ਕਰਦੇ ਨੇ। ਸਾਲ ਲੱਗ ਗਿਆ ਫਿਰ ਉਹਨਾਂ ਨੂੰ ਮੈਨੂੰ ਮਨਾਉਂਦੇ ਬਈ ਤੂੰ ਨਹੀਂ ਨਹੀਂ ਤੂੰ ਕਰ, ਫੋਟੋ ਸ਼ੂਟ ਕਰਦੇ ਆ ਅਸੀਂ, ਸੋਸ਼ਲ ਐਕਸਪੈਰੀਮੈਂਟ ਕਰਦੇ ਆ ਕਿ ਲੋਕੀ ਤੈਨੂੰ ਕਿੱਦਾਂ ਦੇਖਦੇ ਨੇ। ਸੋ ਜੂਨ ਦੋ ਹਜ਼ਾਰ ਤੇਰਾਂ ਦੇ ਵਿੱਚ ਅਸੀਂ ਨਾ ਫੋਟੋ ਸ਼ੂਟ ਕੀਤਾ, ਮੈਂ ਡਰੈਸ ਅਪ ਹੋ ਕੇ ਗਿਆ, ਫਿਓਨਾ ਨੇ ਲੱਭਿਆ ਯੂਨੀਫਾਰਮ ਆਨਲਾਈਨ ਆਊਟਲੈਟ ਹਾਂਗਕਾਂਗ ਦੇ ਵਿੱਚ, ਮੇਰਾ ਸਾਈਜ਼ ਲੱਭਾ, ਮੈਂ ਟੀਨੇ ਮੈਂ ਪਤਲਾ ਬੰਦਾ, ਮੇਰੇ ਲਈ ਟੀਨੇਜਰ ਸਾਈਜ਼ ਲੈ ਕੇ ਆਈ, ਮੈਂ ਪਾਇਆ ਤੇ ਮੈਂ ਤਾਂ ਘਬਰਾ ਗਿਆ ਘਰ ਵਿੱਚ। ਮੈਂ ਕਿਹਾ ਨਹੀਂ ਜੀ, ਮੈਂ ਇਹ ਕੰਮ ਨਹੀਂ ਕਰ ਸਕਦਾ। ਤੇ ਮੈਨੂੰ ਫਿਰ ਮੇਰੀ ਵਾਈਫ ਸਿੰਘਣੀ ਨੇ ਸਮਝਾਇਆ ਬਈ ਦੇਖ ਕਰ ਲੈ। ਅਮ ਸੋ ਉਹਨੇ ਮਨਾਇਆ ਮੈਨੂੰ। ਸੋ ਮੈਂ ਕੀਤਾ, ਨਿਕਲਿਆ, ਨਰਵਸ ਸੀਗਾ ਬਹੁਤ, ਮੈਨੂੰ ਲੱਗਾ ਵੀ ਯਾਰ ਇਹ ਨਾ ਕੁਛ ਕੰਮ ਮਾੜਾ ਹੋ ਜਾਣਾ। ਨਿਕਲਿਆ ਤੇ ਅੱਜ ਸਮਾਂ ਨਾ ਜਿੱਦਾਂ ਕਹਿ ਲਓ ਵੀ ਸੁਪਨੇ ਵਿੱਚ ਸੀਗਾ। ਆ ਲੋਕੀ ਮੈਨੂੰ ਫੋਲੋ ਕਰ ਰਹੇ ਨੇ, ਜੱਫੀਆਂ ਪਾ ਰਹੇ ਨੇ, ਫੋਟੋਆਂ ਲਾ ਰਹੇ ਨੇ ਮੈਨੂੰ। ਅਹ, ਕਿਸੇ ਦਾ ਵਿਆਹ ਹੋ ਰਿਹਾ ਸੀ, ਉਹਨਾਂ ਨੇ ਮੈਨੂੰ ਇਨਵਾਈਟ ਕਰ ਲਿਆ। ਪੁਲਿਸ ਪੁਲਿਸ ਆਫੀਸਰਸ ਆ ਕੇ ਮੈਨੂੰ ਫੋਟੋਆਂ ਲਾ ਰਹੇ ਨੇ। ਇੱਕ ਫਾਇਰ ਡਿਪਾਰਟਮੈਂਟ ਦਾ ਟਰੱਕ ਸੀ ਜਿਹੜਾ ਕੋਈ ਪਰੇਡ ਮੈਨੇਜ ਕਰ ਰਿਹਾ ਸੀ, ਉਹਨਾਂ ਨੂੰ ਫਿਰ ਉਹਨਾਂ ਨੇ ਕਿਹਾ ਜੀ ਅਸੀਂ ਤੁਹਾਡਾ ਟਰੱਕ ਲਾ ਸਕਦੇ ਹਾਂ ਕੁਝ ਮਿੰਟਾਂ ਲਈ ਵੀ ਫੋਟੋ ਲਾ ਲਈਏ? ਉਹਨਾਂ ਨੇ ਵੀ ਟਰੱਕ ਦੇ ਦਿੱਤਾ। ਉਸ ਦਿਨ ਮੈਨੂੰ ਲੱਗਾ ਯਾਰ ਕਿ ਮੈਂ ਤਾਂ ਨਾ ਜਿੱਦਾਂ ਇੱਕ ਸੈਲੈਬ੍ਰਿਟੀ ਹੁੰਦਾ ਜਿਸ ਬੰਦੇ ਨੂੰ ਸਾਰੇ ਲੋਕੀ ਕਹਿੰਦੇ ਨੇ ਯਾਰ ਇਹ ਤਾਂ ਸਭ ਤੋਂ ਵਧੀਆ ਬੰਦਾ ਦੁਨੀਆ ਦਾ। ਉਸ ਦਿਨ ਨਾ ਅੱਠ ਨੌ ਘੰਟੇ ਮੈਨੂੰ ਲੱਗਾ ਬਈ ਮੈਂ ਅਮਰੀਕਨ ਹੈਗਾ ਤੇ ਸਾਰੇ ਲੋਕੀ ਮੈਨੂੰ ਦੇਖ ਕੇ ਕਹਿ ਰਹੇ ਨੇ ਹਾਂ ਬਈ ਤੂੰ ਸਭ ਤੋਂ ਵਧੀਆ ਅਮਰੀਕਨ ਹੈਗਾ। ਫਿਰ ਉਸ ਤੋਂ ਬਾਅਦ ਨਾ ਮੈਨੂੰ ਅਸੀਂ ਫੋਟੋ ਕੁਝ ਰਿਲੀਜ਼ ਕੀਤੀਆਂ, ਮੈਂ ਇੱਕ ਓਪੀਨੀਅਨ ਆਰਟੀਕਲ ਲਿਖਿਆ ਕਿਸੇ ਮੈਗਜ਼ੀਨ ਲਈ। ਵੀ ਉਸ ਤੋਂ ਬਾਅਦ ਮੇਰੀ ਨਾ ਲਾਈਫ ਬਿਲਕੁਲ ਚੇਂਜ ਹੋ ਗਈ, because ਮੈਨੂੰ ਸੱਦੇ ਆਉਂਦੇ ਸੀ ਮੈਨੂੰ ਕੰਪਨੀਆਂ ਵੱਲੋਂ, ਸਕੂਲ ਟੀਚਰਾਂ ਵੱਲੋਂ, ਬਈ ਸਾਡੇ ਆਓ ਤੁਸੀਂ ਤਾਂ ਸਾਨੂੰ ਆਪਣੀ ਕਹਾਣੀ ਦੱਸੋ। ਸੋ ਇਵੈਂਚੁਅਲੀ ਕੀ ਹੋਇਆ ਕਿ ਮੈਂ ਪਰਫਾਰਮੈਂਸ ਆਰਟਿਸਟ ਬਣਿਆ, ਮੈਂ ਬਾਰ-ਬਾਰ ਪਾਈਆਂ ਮੈਂ ਯੂਨੀਫਾਰਮ।
ਪਬਲਿਕ ਸਪੀਕਰ ਬਣ ਗਿਆ, ਕਹਾਣੀਆਂ ਦੱਸਣੀ ਸ਼ੁਰੂ ਕਰਤੀਆਂ। ਆਪਣੀ ਟੈਕਨੋਲੋਜੀ ਦੀ ਮੈਂ ਜੌਬ ਛੱਡਤੀ ਕੁਝ ਸਾਲ ਪਹਿਲਾਂ। ਹੁਣ ਮੈਂ ਫੁੱਲ ਟਾਈਮ ਸਟੋਰੀ ਟੈਲਰ ਹਾਂ, ਡਾਈਵਰਸਿਟੀ, ਐਕੁਇਟੀ, ਇਨਕਲੂਜਨ ਫੀਲਡ ਦੇ ਵਿੱਚ ਕੰਮ ਕਰਦਾ ਮੈਂ। ਹੁਣ ਫਿਲਮ ਮੇਕਰ ਬਣ ਰਿਹਾ ਰਾਇਨ ਦੇ ਨਾਲ। ਮਤਲਬ ਨਾ ਇੱਕ ਲਾ ਲਓ ਕਿ ਇੱਕ ਕਾਂਡ ਹੋਇਆ ਸੀ ਨੌ ਗਿਆਰਾਂ ਦਾ, ਜਿਹੜਾ ਬੜਾ ਗੰਦਾ ਕਾਂਡ ਸੀ ਕਿ ਅਸੀਂ ਸੋਚਦੇ ਵੀ ਇਹੋ ਜਿਹੇ ਕਾਂਡ ਨਾ ਹੋਣ, ਪਰ ਉਸ ਕਾਂਡ ਦੇ ਵਿੱਚ ਨਾ ਕਈ ਵਾਰ ਕੀ ਹੁੰਦਾ ਕਿ how you respond to a ਕਾਂਡ is important, right? ਉਸ ਕਾਂਡ ਚੋਂ ਮੈਂ ਨਿਕਲਿਆ ਤੇ ਫਿਰ ਲੋਕਾਂ ਦੀ ਸਪੋਰਟ ਦੇ ਨਾਲ ਕਾਰਟੂਨਿਸਟ ਬਣਿਆ, ਪਰਫਾਰਮੈਂਸ ਆਰਟਿਸਟ ਬਣਿਆ, ਪਬਲਿਕ ਸਪੀਕਰ ਬਣਿਆ ਤੇ ਅੱਜ ਮੈਂ ਹੁਣ ਫਿਲਮ ਮੇਕਰ ਹੈਗਾ। ਤੇ I will just you know ਮੈਂ ਤਾਂ ਇੰਨਾ ਹੀ ਕਹਿਣਾ ਚਾਹਾਂਗਾ ਕਿ ਮੈਂ ਮੇਰੀ ਨਾ ਕਿਸਮਤ ਹੈਗੀ ਹੈ ਕਿ ਮੇਰੇ ਆਸ-ਪਾਸ ਮੈਨੂੰ ਗੁਰੂ ਸਾਹਿਬ ਨੇ ਇਹੋ ਜਿਹੇ ਲੋਕ ਭੇਜੇ ਨੇ। ਕਈ ਤਾਂ ਬੇਗਾਨੇ ਹੈਗੇ ਨੇ, ਬੇਗਾਨੇ ਇਨ ਦਾ ਸੈਂਸ ਸਟ੍ਰੇਂਜਰ ਸੀਗੇ, ਬਟ ਉਹਨਾਂ ਨੇ ਸਮਾਂ ਨਾ ਇਸ ਤਰ੍ਹਾਂ ਦਾ ਪਿਆਰ ਦਿੱਤਾ, ਇਸ ਤਰ੍ਹਾਂ ਦਾ ਸਪੋਰਟ ਦਿੱਤਾ ਕਿ ਅੱਜ ਮੈਂ ਇਹੋ ਜਿਹੇ ਕੰਮ ਕਰ ਸਕਦਾ।